ਕੀਤੇ ਗਏ। ਤਾਂ ਅੱਗੇ ਸੀਪੀ ਸਾਹਿਬ ਨਜ਼ਰ ਆ ਰਹੇ ਨੇ, ਨਾਲ ਜਿਹੜੇ ਆਲਾ ਅਧਿਕਾਰੀ। ਤੇ ਜੇਕਰ ਇਸ ਤੋਂ ਪਿੱਛੇ ਦੀ ਗੱਲ ਕਰੀਏ ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਪਿੱਛੇ ਜਿਹੜੇ ਹੋਰ ਜਿਹੜੇ ਜਵਾਨ ਨੇ ਉਹ ਤਾਇਨਾਤ ਕੀਤੇ ਗਏ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਸੁਰੱਖਿਆ ਬਲ ਇੱਥੇ ਤਾਇਨਾਤ ਨੇ। ਉੱਥੇ ਹੀ ਅਹਿਮ ਗੱਲ ਹੈ ਕਿ ਵਾਟਰ ਕੈਨਨ ਗੱਡੀਆਂ ਜਿਹੜੀਆਂ ਉਹ ਇੱਥੇ ਲਗਾ ਦਿੱਤੀਆਂ ਗਈਆਂ ਨੇ ਤੇ ਬੈਰੀਕੇਡਿੰਗ ਜਿਹੜੀ ਪ੍ਰੋਪਰ ਕਰ ਦਿੱਤੀ ਗਈ ਹੈ। ਤਾਂ ਲੁਧਿਆਣਾ ਦੇ ਵੇਰਕਾ ਚੌਂਕ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੁਰੱਖਿਆ ਬਲ ਤਾਇਨਾਤ ਕੀਤੇ ਗਏ ਨੇ, ਕਿਉਂਕਿ ਇੱਕ ਵੱਡਾ ਇਕੱਠ ਹੋ ਸਕਦਾ। ਜੇਕਰ ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਅਗਸਤ ਮਹੀਨੇ ਦੇ ਵਿੱਚ ਵੀ ਇੱਕ ਵੱਡਾ ਇਕੱਠ ਇੱਥੇ ਹੋਇਆ ਸੀ, ਜਦੋਂ ਪੈਦਲ ਮਾਰਚ, ਵੱਡੀ ਗਿਣਤੀ 'ਚ ਲੋਕਾਂ ਦੇ ਪਹੁੰਚਣ ਦੀ ਉਮੀਦ ਆ ਤੇ ਇਸੇ ਦੇ ਚੱਲਦਿਆਂ ਜਿਹੜੇ ਪ੍ਰਬੰਧ ਆ ਉਹ ਪੁਖਤਾ ਕੀਤੇ ਜਾ ਰਹੇ, ਕਿਉਂਕਿ ਅੱਜ ਕਿ ਬੁੱਢੇ ਦਰਿਆ ਦੇ ਵਿੱਚ ਪੱਕੇ ਤੌਰ ਦੇ ਉੱਪਰ ਬੰਨ੍ਹ ਲਗਾਉਣ ਦੀ ਗੱਲ ਆਖੀ ਗਈ ਆ। ਤਾਂ ਹੁਣ ਦੇਖਣਾ ਹੋਏ ਲੋਕ ਇੱਥੇ ਪਹੁੰਚਣਗੇ। ਤਾਂ ਫਿਲਹਾਲ ਤਸਵੀਰਾਂ ਜਿਹੜੀਆਂ ਵੇਰਕਾ ਚੌਂਕ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਪਹੁੰਚੇ ਹੋਏ ਨੇ ਆਲਾ ਅਫਸਰ ਜਿਹੜੇ ਇੱਥੇ ਪਹੁੰਚੇ ਹੋਏ ਨੇ ਤੇ ਵੱਡੀ ਗਿਣਤੀ ਦੇ ਵਿੱਚ ਤੈਨਾਤੀ ਆ ਜਿਹੜੀ ਕੀਤੀ ਗਈ ਆ, ਕਿਉਂਕਿ ਆਲਾ ਅਧਿਕਾਰੀ ਇਸ ਸਮੇਂ ਜਿਹੜੇ ਗੱਲਬਾਤ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਅੱਜ ਕਾਲੇ ਪਾਣੀ ਮੋਰਚੇ ਦੇ ਵੱਲੋਂ ਇੱਕ ਕਾਲ ਦਿੱਤੀ ਗਈ ਕਿ ਲੁਧਿਆਣੇ ਦੇ ਫੈਕਟਰੀਆਂ ਨੇ ਜਾਂ ਜਿਹੜਾ ਪਾਣੀ ਉਹਨਾਂ ਦੇ ਵਿੱਚ ਪਾਇਆ ਜਾਂਦਾ, ਭਾਵੇਂ ਉਹ ਡੈਰੀਆਂ ਹੋਣ, ਤਾਂ ਉਹਨਾਂ ਨੂੰ ਲੈ ਕੇ ਲਗਾਤਾਰ ਜਿਹੜਾ ਇੱਕ ਰੇੜਕਾ ਚੱਲਦਾ ਆ ਰਿਹਾ ਸੀ ਕਿ ਪਾਣੀ ਜੋ ਨਾਲੇ ਦੇ ਵਿੱਚ ਪਾਇਆ ਜਾ ਰਿਹਾ ਉਹ ਕਾਫੀ ਪੋਲਿਊਟਡ ਆ, ਕਾਫੀ ਖਰਾਬ ਪਾਣੀ ਹੈ, ਜਿਸ ਦੇ ਕਰਕੇ ਧਰਤੀ ਹੇਠਲਾ ਪਾਣੀ ਵੀ ਖਰਾਬ ਹੋ ਰਿਹਾ। ਉੱਥੇ ਹੀ ਜਦੋਂ ਇਹ ਬੁੱਢਾ ਨਾਲਾ ਸਤਲੁਜ ਦਰਿਆ ਦੇ ਨਾਲ ਜਾ ਕੇ ਮਿਲਦਾ ਵਾ ਤਾਂ ਉੱਥੇ ਸਤਲੁਜ ਦਰਿਆ ਦਾ ਜਿਹੜਾ ਪਾਣੀ ਆ ਉਹ ਵੀ ਖਰਾਬ ਹੁੰਦਾ, ਜਿਸ ਦੇ ਚੱਲਦਿਆਂ ਉਸ ਏਰੀਏ ਦੇ ਵਿੱਚ ਪਾਣੀ ਕਾਫੀ ਜ਼ਿਆਦਾ ਖਰਾਬ ਹੋ ਚੁੱਕਾ। ਲੋਕ ਉਸ ਪਾਣੀ ਨੂੰ ਪੀ ਨਹੀਂ ਸਕਦੇ। ਜੇਕਰ ਉਸ ਪਾਣੀ ਨੂੰ ਕੋਈ ਪੀਂਦਾ ਵਾ ਤਾਂ ਫਿਰ ਉਸ ਪਾਣੀ ਨਾਲ ਕਾਫੀ ਬਿਮਾਰੀਆਂ ਜਿਹੜੀਆਂ ਲੱਗਦਾ। ਦੇਖ ਸਕਦੇ ਹੋ ਕਿ ਆਲਾ ਅਧਿਕਾਰੀ ਇੱਥੇ ਪਹੁੰਚਦੇ ਜਾ ਰਹੇ ਆ, ਤਾਂ ਡੀਸੀਪੀ ਜਸਕਰਨ ਸਿੰਘ ਤੇਜਾ ਵੀ ਪਹੁੰਚ ਚੁੱਕੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲਗਾਤਾਰ ਲੁਧਿਆਣਾ ਦੇ ਵੇਰਕਾ ਪਲਾਂਟ ਚੌਂਕ ਦੀਆਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਅਧਿਕਾਰੀ ਤਾਇਨਾਤ ਕਰ ਦਿੱਤੇ ਗਏ ਨੇ, ਕਿਉਂਕਿ ਅੱਜ ਇੱਕ ਕਾਲ ਦਿੱਤੀ ਗਈ ਆ ਕਾਲੇ ਪਾਣੀ ਮੋਰਚੇ ਦੇ ਵੱਲੋਂ ਕਿ ਇੱਥੇ ਜਿਹੜਾ ਇਕੱਠ ਇੱਕ ਹੋਵੇ ਲੋਕਾਂ ਦਾ, ਉਸ ਤੋਂ ਬਾਅਦ ਇੱਥੋਂ ਫਿਰ ਗੰਦੇ ਨਾਲੇ ਦੇ ਵੱਲ ਨੂੰ ਚੱਲਿਆ ਜਾਏਗਾ ਤੇ ਉੱਥੇ ਜਾ ਕੇ ਬੰਨ੍ਹ ਲਗਾਉਣ ਦੀ ਗੱਲ ਜਿਹੜੀ ਆਖੀ ਗਈ ਆ। ਤੇ ਅਹਿਮ ਚੀਜ਼ ਹੈ ਕਿ ਵੱਡੀ ਗਿਣਤੀ ਦੇ ਵਿੱਚ ਅਧਿਕਾਰੀ ਜਿਹੜੇ ਤੈਨਾਤ। ਇੱਥੇ ਇੱਕ ਤਸਵੀਰ ਤੁਹਾਨੂੰ ਹੋਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਅਮਨ, ਜੇਕਰ ਆਪਾਂ ਤਸਵੀਰ ਦਿਖਾ ਸਕਦੇ ਹੋਈਏ ਪੁਲ ਦੇ ਉੱਪਰ ਦੀ, ਤਾਂ ਲੋਕ ਦੇਖ ਸਕਦੇ ਹੋ ਕਿ ਜਿਹੜੇ ਆਮ ਲੋਕ ਨੇ ਉਹ ਇਸ ਸਮੇਂ ਪੈਦਲ ਆਉਂਦੇ ਹੋਏ ਨਜ਼ਰ ਆ ਰਹੇ ਆ। ਤਾਂ ਇਹ ਤਸਵੀਰਾਂ ਦਿਖਾ ਰਿਹਾ ਤੁਹਾਨੂੰ, ਇੱਕ ਪਾਸੇ ਜਾਮ ਲੱਗ ਚੁੱਕਿਆ, ਵੱਡੀ ਗਿਣਤੀ 'ਚ ਲਾਈਨਾਂ ਜਿਹੜੀਆਂ ਗੱਡੀਆਂ ਦੀਆਂ ਲੱਗ ਗਈਆਂ ਨੇ। ਉੱਥੇ ਹੀ ਪਿੱਛੇ ਦੀ ਤਸਵੀਰ ਦੇਖੋ, ਕਿਉਂਕਿ ਟ੍ਰੈਫਿਕ ਹੋ ਸਕਦਾ ਕਿ ਸ਼ਾਇਦ ਪਿੱਛੋਂ ਡਾਇਵਰਟ ਕਰ ਦਿੱਤੀ ਗਿਆ। ਆਮ ਜਿਹੜੀ ਪਬਲਿਕ ਆ, ਲੋਕ ਨੇ, ਕਿਉਂਕਿ ਬੱਸਾਂ ਇੱਧਰ ਨੂੰ ਫਿਲਹਾਲ ਆਉਂਦੀਆਂ ਹੋਈਆਂ ਨਹੀਂ ਨਜ਼ਰ ਆ ਰਹੀਆਂ, ਇਸ ਕਰਕੇ ਆਮ ਲੋਕ ਦੇਖ ਸਕਦੇ ਹੋ ਕਿ ਪੁਲ ਦੇ ਉੱਪਰੋਂ ਪੈਦਲ ਚੱਲਦੇ ਹੋਏ ਨਜ਼ਰ ਆ। ਸਭ ਤੋਂ ਅਹਿਮ ਗੱਲ ਹੈ ਕਿ ਦੇਖੋ ਲੋਕ ਨੇ ਜਿਹੜੇ ਉਹ ਵੀ ਕਾਫੀ ਜ਼ਿਆਦਾ ਇੱਥੇ ਖੱਜਲ ਖੁਆਰ ਹੁੰਦੇ ਹੋਏ ਨਜ਼ਰ ਆ ਰਹੇ ਆ। ਤਾਂ ਤਸਵੀਰਾਂ ਕਿ ਕਿੱਥੇ ਰੋਕਿਆ ਵੀਰੇ?
ਉਹ ਨਹੀਂ ਹੈਗਾ ਆਪਣਾ ਆਏ ਵਾਲਾ ਜਿੱਥੇ ਬੱਦੋਵਾਲ, ਉੱਥੇ ਹੀ ਰੋਕ ਰਹੇ ਨੇ ਸਾਰਿਆਂ ਨੂੰ।
ਜੀ ਜੀ, ਤਾਂ ਇਹ
ਜਿੰਨੇ ਨੌਜਵਾਨ ਆ ਰਹੇ ਨੇ ਉਹ ਟਰਾਲੀਆਂ ਤੇ।
ਤਾਂ ਬਿਲਕੁਲ ਜੀ, ਇਹਨਾਂ ਨੌਜਵਾਨਾਂ ਦਾ ਕਹਿਣਾ ਕਿ ਪਿੱਛੇ ਜਿਹੜੇ ਨੌਜਵਾਨ ਆ ਰਹੇ ਆ ਉਹ ਬੱਦੋ ਦੇ ਪਿੰਡ ਦੇ ਕੋਲ ਰੋਕੇ ਗਏ ਨੇ। ਇਸ ਚੌਂਕ ਦੀ ਜੇਕਰ ਗੱਲ ਕਰੀਏ ਤਾਂ ਇੱਥੋਂ ਕੁਝ ਕੁ ਕਿਲੋਮੀਟਰ ਪਿੱਛੇ ਦਾ ਉਹ ਏਰੀਆ ਵਾ।
ਜਦੋਂ ਤੁਸੀਂ ਮੁੱਲਾਂਪੁਰ ਵਾਲੀ ਸਾਈਡ ਤੋਂ ਲੁਧਿਆਣੇ ਨੂੰ ਆਉਂਦੇ ਹੋ, ਜਗਰਾਵਾਂ ਵਾਲੀ ਸਾਈਡ ਤੋਂ ਲੁਧਿਆਣੇ ਨੂੰ ਆਉਂਦੇ ਹੋ, ਤਾਂ ਰਸਤੇ ਦੇ ਵਿੱਚ ਬੱਦੋਵਾਲ ਪਿੰਡ ਆਉਂਦਾ ਵਾ, ਤਾਂ ਉੱਥੇ ਰੋਕਿਆ ਜਿਹੜਾ ਜਾ ਰਿਹਾ। ਤਾਂ ਪਿੱਛੇ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਹੁਣ ਉਹ ਵੀ ਇੱਥੇ ਪੈਦਲ ਆਉਣ ਦੇ ਲਈ ਮਜਬੂਰ ਹੋ ਚੁੱਕੇ ਨੇ। ਤੇ ਇਧਰਲੇ ਪਾਸੇ ਦੀ ਜੇਕਰ ਗੱਲ ਕਰੀਏ ਤਾਂ ਅਧਿਕਾਰੀ ਨੇ ਜਿਹੜੇ ਵੱਡੀ ਗਿਣਤੀ 'ਚ ਪਹੁੰਚ ਚੁੱਕੇ ਆ, ਵੱਡੀ ਗਿਣਤੀ 'ਚ ਸੁਰੱਖਿਆ ਬਲ ਆ ਜਿਹੜੇ ਉਹ ਤਾਇਨਾਤ ਕਰ ਦਿੱਤੇ ਗਏ। ਤਾਂ ਇੱਕ ਇੱਕ ਅਪਡੇਟ ਜਿਹੜੀ ਉਹ ਤੁਹਾਡੇ ਨਾਲ ਪਹੁੰਚਾ ਰਹੇ ਹਾਂ ਕਿ ਕਿਸ ਤਰੀਕੇ ਦੇ ਪ੍ਰਬੰਧ ਕੀਤੇ ਜਾ ਰਹੇ ਆ, ਕਿਸ ਤਰੀਕੇ ਦੇ ਸੁਰੱਖਿਆ ਜਿਹੜੀ ਇੱਥੇ ਕੀਤੀ ਜਾ ਰਹੀ ਆ। ਤਾਂ ਤਸਵੀਰਾਂ ਨੇ ਜਿਹੜੀਆਂ ਉਹ ਤੇ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਸਹਿਯੋਗੀ ਸਾਥੀ ਅਮਨਦੀਪ ਸਿੰਘ ਦੇ ਨਾਲ ਸੁਖ ਦਲੇਰ, ਡੇਲੀ ਪੋਸਟ ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਸੁਖ ਦਲੇਰ। ਤਾਂ ਇਸ ਸਮੇਂ ਅਸੀਂ ਲੁਧਿਆਣਾ ਵੇਰਕਾ ਪਲਾਂਟ ਦੇ ਅੱਗੇ ਖੜੇ ਹਾਂ। ਦੱਸ ਦਈਏ ਕਿ ਅੱਜ ਕਾਲੇ ਪਾਣੀ ਮੋਰਚੇ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਸੀ ਕਿ ਅੱਜ ਬੁੱਢੇ ਨਾਲੇ ਨੂੰ ਬੰਨ੍ਹ ਲਗਾਇਆ ਜਾਏਗਾ, ਪਰ ਉਸ ਤੋਂ ਪਹਿਲਾਂ ਪ੍ਰਸ਼ਾਸਨ ਦੇ ਵੱਲੋਂ ਵੀ ਤਿਆਰੀਆਂ ਪੁਖਤਾ ਕੀਤੀਆਂ ਜਾ ਰਹੀਆਂ ਨੇ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਇਸ ਸਮੇਂ ਵੱਡੀ ਗਿਣਤੀ ਦੇ ਵਿੱਚ ਸੁਰੱਖਿਆ ਬਲ ਤਾਇਨਾਤ ਕਰ ਦਿੱਤੇ ਗਏ ਨੇ। ਤਾਂ ਵੇਰਕਾ ਪਲਾਂਟ ਚੌਂਕ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਦੇਖ ਸਕਦੇ ਹੋ ਕਿ ਆਲਾ ਅਧਿਕਾਰੀ ਇੱਥੇ ਮੌਜੂਦ ਨੇ ਤੇ ਜਿਹੜੀ ਸੁਰੱਖਿਆ ਫੋਰਸ ਆ ਇੱਥੇ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਕੀਤੀ ਗਈ। ਉੱਥੇ ਹੀ ਦੱਸ ਦਈਏ ਕਿ ਇੱਥੇ ਵਾਟਰ ਕੈਨਨ ਗੱਡੀਆਂ ਨੇ ਜਿਹੜੀਆਂ ਉਹ ਵੀ ਲਗਾ ਦਿੱਤੀਆਂ ਗਈਆਂ ਨੇ ਤੇ ਬੈਰੀਕੇਡਿੰਗ ਦਾ ਪ੍ਰਬੰਧ ਜਿਹੜਾ ਪੁਖਤਾ ਤੌਰ ਤੇ ਕੀਤਾ ਜਾ ਰਿਹਾ ਵਾ। ਤਾਂ ਇਹ ਤਸਵੀਰਾਂ ਲੁਧਿਆਣੇ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸੁਰੱਖਿਆ ਬਲ ਨੇ ਜਿਹੜੇ ਇੱਥੇ ਤਾਇਨਾਤ ਕਰ ਦਿੱਤੇ ਗਏ ਨੇ। ਹਦਾਇਤਾਂ ਜਿਹੜੀਆਂ ਅਧਿਕਾਰੀਆਂ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਤੇ ਪਿੱਛੇ ਬੈਰੀਕੇਡਿੰਗ ਵਾਲੀਆਂ ਜਿਹੜੀਆਂ ਗੱਡੀਆਂ ਉਹ ਵੀ ਇੱਥੇ ਪਹੁੰਚ ਰਹੀਆਂ ਨੇ। ਤਾਂ ਲੁਧਿਆਣੇ ਤੋਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਦੱਸ ਦਈਏ ਕਿ ਕਾਲੇ ਪਾਣੀ ਮੋਰਚੇ ਦੇ ਵੱਲੋਂ ਇੱਕ ਅੱਜ ਬੁੱਢੇ ਨਾਲੇ ਨੂੰ ਪੱਕੇ ਤੌਰ ਦੇ ਉੱਪਰ ਬੰਨ੍ਹ ਆ ਜਿਹੜਾ ਉਹ ਲਗਾਏਗਾ। ਤਾਂ ਉਸ ਨੂੰ ਲੈ ਕੇ ਅੱਜ ਇੱਕ ਵੱਡੇ ਇਕੱਠ ਦੀ ਕਾਲ ਵੀ ਦਿੱਤੀ ਗਈ ਆ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਲੁਧਿਆਣੇ ਵਿਖੇ ਪਹੁੰਚਣ ਤਾਂ ਕਿ ਬੁੱਢੇ ਨਾਲੇ ਨੂੰ ਜਿਹੜਾ ਬੰਨ੍ਹ ਆ ਉਹ ਲਗਾਇਆ ਜਾ ਸਕੇ। ਦੱਸ ਦਈਏ ਕਿ ਬੁੱਢੇ ਨਾਲੇ ਦੇ ਵਿੱਚ ਲਗਾਤਾਰ ਜੋ ਪਾਣੀ ਪਾਇਆ ਜਾ ਰਿਹਾ ਇੰਡਸਟਰੀਜ਼ ਦੇ ਵੱਲੋਂ ਜਾਂ ਜਿਹੜੀਆਂ ਡਾਈਂਗਾਂ ਵਗੈਰਾ ਚੱਲਦੀਆਂ ਨੇ, ਉਹਨਾਂ ਨੂੰ ਲੈ ਕੇ ਲਗਾਤਾਰ ਜਿਹੜਾ ਮੁੱਦਾ ਉੱਠ ਰਿਹਾ ਸੀ ਕਿ ਬੁੱਢੇ ਨਾਲੇ ਦੇ ਵਿੱਚ ਗੰਦਾ ਜਿਹੜਾ ਪਾਣੀ ਪਾਇਆ ਜਾ ਰਿਹਾ, ਪੋਲਿਊਟਡ ਪਾਣੀ ਪਾਇਆ ਜਾ ਰਿਹਾ, ਜਿਸ ਦੇ ਚੱਲਦਿਆਂ ਲੁਧਿਆਣੇ ਨੇ ਉਹਨਾਂ ਦਾ ਵੀ ਪਾਣੀ ਖਰਾਬ ਹੋ ਰਿਹਾ। ਉੱਥੇ ਹੀ ਜੇਕਰ ਬੁੱਢੇ ਨਾਲੇ ਦੀ ਗੱਲ ਕਰੀਏ ਤਾਂ ਇਹ ਜਿਹੜਾ ਦਰਿਆ ਹੈ, ਇਸ ਨੂੰ ਬੁੱਢਾ ਦਰਿਆ ਵੀ ਕਿਹਾ ਜਾਂਦਾ ਸੀ ਕਿਸੇ ਸਮੇਂ, ਤਾਂ ਇਹ ਦਰਿਆ ਅੱਗੇ ਜਾ ਕੇ ਸਤਲੁਜ ਦਰਿਆ ਦੇ ਨਾਲ ਮਿਲਦਾ ਵਾ ਤੇ ਸਤਲੁਜ ਦਰਿਆ ਦੇ ਵਿੱਚ ਮਿਲਣ ਕਰਕੇ ਸਤਲੁਜ ਦਾ ਪਾਣੀ ਆ ਜਿਹੜਾ ਉਹ ਵੀ ਖਰਾਬ ਹੋ ਰਿਹਾ ਵਾ, ਜਿਸ ਦੇ ਚੱਲਦਿਆਂ ਬਹੁਤ ਸਾਰੇ ਲੋਕਾਂ ਨੂੰ ਸਿਹਤ ਸੰਬੰਧੀ ਸਾਹਮਣਾ ਜਿਹੜਾ ਕਰਨਾ ਪੈ ਰਿਹਾ। ਤੇ ਇਸੇ ਕਾਰਨ ਅੱਜ ਕਾਲੇ ਪਾਣੀ ਮੋਰਚੇ ਦੇ ਵੱਲੋਂ ਐਲਾਨ ਕੀਤਾ ਗਿਆ ਸੀ। ਤਾਂ ਇਹ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਆਲਾ ਅਧਿਕਾਰੀ ਨੇ ਉਹ ਪਹੁੰਚ ਰਹੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸੀਪੀ ਕੁਲਦੀਪ ਚਾਹਲ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ, ਕੁਲਦੀਪ ਚਾਹਲ ਕਮਿਸ਼ਨਰ ਨੇ ਲੁਧਿਆਣਾ ਦੇ, ਉਹ ਅਧਿਕਾਰੀ ਜਿਹੜੇ ਲਗਾਤਾਰ ਇੱਥੇ ਪਹੁੰਚ ਰਹੇ ਆ। ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੇ ਆਲਾ ਅਧਿਕਾਰੀ ਇੱਥੇ ਪਹੁੰਚ ਰਹੇ ਆ। ਤਾਂ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਕੁਲਦੀਪ ਚਾਹਲ ਪਹੁੰਚੇ ਨੇ, ਤਾਂ ਅਧਿਕਾਰੀ ਜਿਹੜੇ ਇੱਥੇ ਪਹੁੰਚੇ ਹੋਏ ਨੇ। ਤਾਂ ਸੁਰੱਖਿਆ ਜਿਹੜੇ ਪ੍ਰਬੰਧ ਨੇ ਉਹ ਪੁਖਤਾ ਕੀਤੇ ਜਾ ਰਹੇ ਨੇ, ਤਾਂ ਅਧਿਕਾਰੀ ਲਗਾਤਾਰ ਜਾਇਜ਼ਾ ਲੈ ਰਹੇ ਨੇ। ਤਾਂ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੇ ਜਿਹੜੇ ਉਹ ਵੇਰਕਾ ਪਲਾਂਟ ਚੌਂਕ ਦੇ ਵਿੱਚ ਪਹੁੰਚੇ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਦੇ ਪ੍ਰਬੰਧ ਜਿਹੜੇ ਕੀਤੇ ਜਾ ਰਹੇ ਆ, ਕਿਉਂਕਿ ਬੈਰੀਕੇਡਿੰਗ ਲਗਾਤਾਰ ਕੀਤੀ ਜਾ ਰਹੀ ਆ। ਤੇ ਜੇਕਰ ਸੁਰੱਖਿਆ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਲਗਾਤਾਰ ਜਿਹੜੇ ਸੁਰੱਖਿਆ ਪ੍ਰਬੰਧ ਕੀਤੀ। ਅਹਿਮ ਗੱਲ ਹੈ ਕਿ ਲੁਧਿਆਣੇ ਦੇ ਜਿਹੜੇ ਐਂਟਰੀ ਪੁਆਇੰਟ ਨੇ, ਜਿੱਥੋਂ ਲੁਧਿਆਣੇ ਦੇ ਵਿੱਚ ਐਂਟਰੀ ਹੁੰਦੀ ਆ, ਸ਼ਹਿਰ ਦੇ ਜਿਹੜੇ ਮੇਨ ਪੁਆਇੰਟ ਨੇ, ਉਹ ਕਈ ਪੁਆਇੰਟ ਅਜਿਹੇ ਨੇ ਜਿੱਥੇ ਪੁਲਿਸ ਦੇ ਵੱਲੋਂ ਪਹਿਲਾਂ ਹੀ ਬੈਰੀਕੇਡਿੰਗ ਜਿਹੜੀ ਕਰ ਦਿੱਤੀ ਗਈ ਆ। ਤਾਂ ਸ਼ਹਿਰ ਦੇ ਐਂਟਰੀ ਪੁਆਇੰਟਾਂ ਦੇ ਤਾਂ ਬੈਰੀਕੇਡਿੰਗ ਕੀਤੀ ਆ, ਉੱਥੇ ਮੇਨ ਜਿਹੜਾ ਪੁਆਇੰਟ ਆ, ਮੇਨ ਜਿਹੜਾ ਸਪੋਟ ਆ, ਜਿੱਥੇ ਇਕੱਠ ਹੋਣਾ, ਜਿੱਥੇ ਲੋਕ ਪਹੁੰਚਣ ਦੇ ਲਈ ਜਿਹੜੀ ਲੋਕਾਂ ਨੂੰ ਕਾਲ ਦਿੱਤੀ ਗਈ ਆ, ਤਾਂ ਉਸ ਥਾਂ ਦੇ ਜਿਹੜੇ ਆ ਇਹ ਤਿਆਰੀਆਂ ਨੇ, ਦੇਖ ਸਕਦੇ ਮੁਲਾਜ਼ਮ ਇੱਥੇ ਤਾਇਨਾਤ ਕਰ ਦਿੱਤੇ ਗਏ ਨੇ। ਤਾਂ ਜਿਹੜੇ ਆਲਾ ਅਧਿਕਾਰੀ ਨੇ ਉਹ ਇੱਥੇ ਪਹੁੰਚ ਕੇ ਜਾਇਜ਼ਾ ਲੈਂਦੇ ਹੋਏ ਨਜ਼ਰ ਆ ਰਹੇ ਆ। ਤਾਂ ਲੁਧਿਆਣੇ ਦੇ ਪੁਲਿਸ ਕਮਿਸ਼ਨਰ ਕੁਲਦੀਪ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਆਲਾ ਅਧਿਕਾਰੀ ਇੱਥੇ ਤੈਨਾਤ ਹੋ ਚੁੱਕੇ ਨੇ, ਹਦਾਇਤਾਂ ਜਿਹੜੀਆਂ ਉਹ ਦੇ ਦਿੱਤੀਆਂ ਗਈਆਂ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਸਮੇਂ ਲੁਧਿਆਣੇ ਤੋਂ ਵੇਰਕਾ ਪਲਾਂਟ ਚੌਂਕ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਾਲੇ ਪਾਣੀ ਦੇ ਵੱਲੋਂ ਇੱਕ ਕਾਲ ਦਿੱਤੀ ਗਈ ਹੈ ਇਕੱਠ ਦੇ ਲਈ। ਤਾਂ ਅੱਜ ਬੁੱਢੇ ਨਾਲੇ ਨੂੰ ਬੰਨ੍ਹ ਲਗਾਉਣ ਦੀ ਗੱਲ ਆਖਣਾ ਹੋਏਗਾ ਕਿ ਇਕੱਠ ਕਿਸ ਤਰੀਕੇ ਦਾ ਰਹੇਗਾ। 12 ਵਜੇ ਦੀ ਕਾਲ ਹੈ, ਪਰ ਜੇਕਰ ਸਮੇਂ ਦੀ ਗੱਲ ਕਰੀਏ ਤਾਂ ਤਕਰੀਬਨ 10 ਵਜੇ ਦੇ ਆਸ-ਪਾਸ ਦਾ ਸਮਾਂ ਹੋ ਚੁੱਕਿਆ ਵਾ ਤੇ ਹੁਣ ਅਧਿਕਾਰੀ ਜਿਹੜੇ ਇੱਥੇ ਦੇਖ ਸਕਦੇ ਹੋ ਕਿ ਪਹੁੰਚੇ ਨੇ। ਤਾਂ ਲੁਧਿਆਣੇ ਦੇ ਪੁਲਿਸ ਕਮਿਸ਼ਨਰ ਕੁਲਦੀਪ ਚਾਹਲ ਇੱਥੇ ਪਹੁੰਚੇ ਨੇ। ਤਸਵੀਰਾਂ ਦਿਖਾ ਰਿਹਾ ਤੁਹਾਨੂੰ ਲੁਧਿਆਣਾ ਦੇ ਵੇਰਕਾ ਪਲਾਂਟ ਚੌਂਕ ਦੀਆਂ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪਿੱਛੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਸੁਰੱਖਿਆ ਬਲ ਉਹ ਵੀ ਤਾਇਨਾਤ ਕੀਤੇ ਗਏ। ਤਾਂ ਅੱਗੇ ਸੀਪੀ ਸਾਹਿਬ ਨਜ਼ਰ ਆ ਰਹੇ ਨੇ, ਨਾਲ ਜਿਹੜੇ ਆਲਾ ਅਧਿਕਾਰੀ। ਤੇ ਜੇਕਰ ਇਸ ਤੋਂ ਪਿੱਛੇ ਦੀ ਗੱਲ ਕਰੀਏ ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਪਿੱਛੇ ਜਿਹੜੇ ਜਵਾਨ ਨੇ ਉਹ ਤਾਇਨਾਤ ਕੀਤੇ ਗਏ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਸੁਰੱਖਿਆ ਬਲ ਇੱਥੇ ਤਾਇਨਾਤ ਨੇ ਕਿ ਵਾਟਰ ਕੈਨਨ ਗੱਡੀਆਂ ਜਿਹੜੀਆਂ ਉਹ ਇੱਥੇ ਲਗਾ ਦਿੱਤੀਆਂ ਗਈਆਂ ਨੇ ਤੇ ਬੈਰੀਕੇਡਿੰਗ ਜਿਹੜੀ ਪ੍ਰੋਪਰ ਕਰ ਦਿੱਤੀ ਗਈ ਆ। ਤਾਂ ਲੁਧਿਆਣਾ ਦੇ ਵੇਰਕਾ ਚੌਂਕ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੁਰੱਖਿਆ ਬਲ ਤਾਇਨਾਤ ਕੀਤੇ ਗਏ ਨੇ, ਕਿਉਂਕਿ ਇੱਕ ਵੱਡਾ ਇਕੱਠ ਹੋ ਸਕਦਾ। ਜੇਕਰ ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਅਗਸਤ ਮਹੀਨੇ ਦੇ ਵਿੱਚ ਵੀ ਇੱਕ ਵੱਡਾ ਇਕੱਠ ਇੱਥੇ ਹੋਇਆ ਸੀ, ਜਦੋਂ ਪੈਦਲ ਮਾਰਚ ਕੱਢਿਆ ਗਿਆ ਸੀ, ਤਾਂ ਉਸ ਸਮੇਂ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਸਨ ਤੇ ਇਸ ਵਾਰ ਵੀ ਵੱਡੀ ਗਿਣਤੀ 'ਚ ਲੋਕਾਂ ਦੇ ਪਹੁੰਚਣ ਦੀ ਉਮੀਦ ਆ। ਤੇ ਇਸੇ ਦੇ ਚੱਲਦਿਆਂ ਜਿਹੜੇ ਪ੍ਰਬੰਧ ਆ ਉਹ ਪੁਖਤਾ ਕੀਤੇ ਜਾ ਰਹੇ, ਕਿਉਂਕਿ ਅੱਜ ਬੰਨ੍ਹ ਲਗਾਉਣ ਦੀ ਗੱਲ ਆਖੀ, ਇਸ ਵਾਰ ਗੰਦੇ ਨਾਲੇ ਨੂੰ ਜਿਹੜਾ ਬੰਨ੍ਹ ਲਗਾਇਆ ਜਾਏਗਾ, ਯਾਨੀ ਕਿ ਬੁੱਢੇ ਦਰਿਆ ਦੇ ਵਿੱਚ ਪੱਕੇ ਤੌਰ ਦੇ ਉੱਪਰ ਬੰਨ੍ਹ ਲਗਾਉਣ ਦੀ ਗੱਲ ਆਖੀ ਗਈ ਹੈ। ਤਾਂ ਹੁਣ ਦੇਖਣਾ ਹੋਏਗਾ ਕਿ ਕਿਸ ਤਰੀਕੇ ਦੇ ਪ੍ਰਬੰਧ ਜਿਹੜੇ ਦੇ ਵੱਲੋਂ ਕੀਤੇ ਜਾਣਗੇ, ਕਿਸ ਤਰੀਕੇ ਰੋਕਿਆ ਜਾਏਗਾ ਜਦੋਂ ਲੋਕ ਇੱਥੇ ਪਹੁੰਚਣਗੇ। ਤਾਂ ਫਿਲਹਾਲ ਤਸਵੀਰਾਂ ਜਿਹੜੀਆਂ ਵੇਰਕਾ ਚੌਂਕ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੁਲਿਸ ਦੇ ਅਧਿਕਾਰੀ ਨੇ ਉਹ ਪਹੁੰਚੇ ਹੋਏ ਨੇ, ਆਲਾ ਅਫਸਰ ਜਿਹੜੇ ਇੱਥੇ ਪਹੁੰਚੇ ਹੋਏ ਨੇ ਤੇ ਵੱਡੀ ਗਿਣਤੀ ਦੇ ਵਿੱਚ ਤੈਨਾਤੀ ਆ ਜਿਹੜੀ ਕੀਤੀ ਗਈ ਆ। ਤਾਂ ਤਸਵੀਰਾਂ ਇਸ ਸਮੇਂ ਲੁਧਿਆਣੇ ਦੇ ਵੇਰਕਾ ਪਲਾਂਟ ਚੌਂਕ ਦੀਆਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਆਲਾ ਅਧਿਕਾਰੀ ਇਸ ਸਮੇਂ ਜਿਹੜੇ ਨਜ਼ਰ ਆ ਰਹੇ ਨੇ। ਤਾਂ ਲੁਧਿਆਣੇ ਤੋਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਅੱਜ ਕਾਲੇ ਕਾਲ ਦਿੱਤੀ ਗਈ ਕਿ ਲੁਧਿਆਣੇ ਦੇ ਬੁੱਢੇ ਨਾਲੇ ਨੂੰ ਪੱਕੇ ਤੌਰ ਦੇ ਉੱਪਰ ਬੰਨ੍ਹ ਲਗਾਇਆ ਜਾਏਗਾ, ਤਾਂ ਕਿ ਉਸ ਦੇ ਵਿੱਚ ਜਿਹੜਾ ਪਾਣੀ ਪਾਇਆ ਜਾਂਦਾ ਵਾ, ਜੋ ਫੈਕਟਰੀਆਂ ਨੇ ਜਾਂ ਜਿਹੜਾ ਪਾਣੀ ਉਹਨਾਂ ਦੇ ਵਿੱਚ ਪਾਇਆ ਜਾਂਦਾ, ਭਾਵੇਂ ਉਹ ਡੈਰੀਆਂ ਹੋਣ, ਤਾਂ ਉਹਨਾਂ ਨੂੰ ਲੈ ਕੇ ਲਗਾਤਾਰ ਜਿਹੜਾ ਇੱਕ ਰੇੜਕਾ ਚੱਲਦਾ ਆ ਰਿਹਾ ਸੀ ਕਿ ਪਾਣੀ ਜੋ ਨਾਲੇ ਦੇ ਵਿੱਚ ਪਾਇਆ ਜਾ ਰਿਹਾ ਉਹ ਕਾਫੀ ਪਾਣੀ ਹੈ, ਜਿਸ ਦੇ ਕਰਕੇ ਧਰਤੀ ਹੇਠਲਾ ਪਾਣੀ ਵੀ ਖਰਾਬ ਹੋ ਰਿਹਾ। ਉੱਥੇ ਹੀ ਜਦੋਂ ਇਹ ਬੁੱਢਾ ਨਾਲਾ ਸਤਲੁਜ ਦਰਿਆ ਦੇ ਨਾਲ ਜਾ ਕੇ ਮਿਲਦਾ ਵਾ, ਤਾਂ ਉੱਥੇ ਸਤਲੁਜ ਦਰਿਆ ਦਾ ਜਿਹੜਾ ਪਾਣੀ ਆ ਉਹ ਵੀ ਖਰਾਬ ਹੁੰਦਾ, ਜਿਸ ਦੇ ਚੱਲਦਿਆਂ ਉਸ ਏਰੀਏ ਦੇ ਵਿੱਚ ਪਾਣੀ ਕਾਫੀ ਜ਼ਿਆਦਾ ਖਰਾਬ ਹੋ ਚੁੱਕਿਆ। ਲੋਕ ਉਸ ਪਾਣੀ ਨੂੰ ਪੀ ਨਹੀਂ ਸਕਦੇ। ਜੇਕਰ ਉਸ ਪਾਣੀ ਨੂੰ ਕੋਈ ਪੀਂਦਾ ਵਾ ਤਾਂ ਫਿਰ ਉਸ ਪਾਣੀ ਨਾਲ ਦੇਖ ਸਕਦੇ ਹੋ ਕਿ ਆਲਾ ਅਧਿਕਾਰੀ ਇੱਥੇ ਪਹੁੰਚਦੇ ਜਾ ਰਹੇ ਆ, ਤਾਂ ਡੀਸੀਪੀ ਜਸਕਰਨ ਸਿੰਘ ਤੇਜਾ ਵੀ ਪਹੁੰਚ ਚੁੱਕੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਲੁਧਿਆਣਾ ਦੇ ਵੇਰਕਾ ਪਲਾਂਟ ਦੇ ਵਿੱਚ ਅਧਿਕਾਰੀ ਤਾਇਨਾਤ ਕਰ ਦਿੱਤੇ ਗਏ ਨੇ, ਕਿਉਂਕਿ ਅੱਜ ਇੱਕ ਕਾਲ ਦਿੱਤੀ ਗਈ ਆ ਕਾਲੀ ਮੋਰਚੇ ਦੇ ਵੱਲੋਂ ਕਿ ਇੱਥੇ ਜਿਹੜਾ ਇਕੱਠ ਇੱਕ ਹੋਵੇ ਲੋਕਾਂ ਦਾ, ਉਸ ਤੋਂ ਬਾਅਦ ਇੱਥੋਂ ਫਿਰ ਗੰਦੇ ਨਾਲੇ ਦੇ ਵੱਲ ਨੂੰ ਚੱਲਿਆ ਜਾਏਗਾ ਤੇ ਉੱਥੇ ਜਾ ਕੇ ਬੰਨ ਲਗਾਉਣ ਦੀ ਗੱਲ ਜਿਹੜੀ ਆਖੀ ਗਈ ਆ। ਤਾਂ ਇਹ ਤਸਵੀਰਾਂ ਨੇ ਤੇ ਅਹਿਮ ਚੀਜ਼ ਕਿ ਵੱਡੀ ਗਿਣਤੀ ਦੇ ਵਿੱਚ ਅਧਿਕਾਰੀ ਜਿਹੜੇ ਤੈਨਾਤ ਕੀਤੇ ਗਏ। ਉੱਥੇ ਹੀ ਇੱਕ ਤਸਵੀਰ ਤੁਹਾਨੂੰ ਹੋਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਅਮਨ, ਜੇਕਰ ਆਪਾਂ ਤਸਵੀਰ ਦਿਖਾ ਸਕਦੇ ਹੋਈਏ ਪੁਲ ਦੇ ਉੱਪਰ ਦੀ, ਤਾਂ ਲੋਕ ਦੇਖ ਸਕਦੇ ਹੋ ਕਿ ਜਿਹੜੇ ਪੈਦਲ ਆਉਂਦੇ ਹੋਏ ਨਜ਼ਰ ਆ ਰਹੇ ਆ। ਤਾਂ ਇਹ ਤਸਵੀਰਾਂ ਦਿਖਾ ਰਿਹਾ ਤੁਹਾਨੂੰ, ਇੱਕ ਪਾਸੇ ਜਾਮ ਲੱਗ ਚੁੱਕਿਆ, ਵੱਡੀ ਗਿਣਤੀ 'ਚ ਲਾਈਨਾਂ ਜਿਹੜੀਆਂ ਗੱਡੀਆਂ ਦੀਆਂ ਲੱਗ ਗਈਆਂ ਨੇ। ਉੱਥੇ ਹੀ ਪਿੱਛੇ ਦੀ ਤਸਵੀਰ ਦੇਖੋ, ਕਿਉਂਕਿ ਟ੍ਰੈਫਿਕ ਹੋ ਸਕਦਾ ਕਿ ਸ਼ਾਇਦ ਪਿੱਛੋਂ ਡਿਵਰਟ ਕਰ ਦਿੱਤੀ ਗਿਆ। ਆਮ ਜਿਹੜੀ ਪਬਲਿਕ ਆ, ਲੋਕ ਨੇ, ਕਿਉਂਕਿ ਬੱਸਾਂ ਇੱਧਰ ਨੂੰ ਫਿਲਹਾਲ ਆਉਂਦੀਆਂ ਹੋਈਆਂ ਨਹੀਂ ਨਜ਼ਰ ਆ ਰਹੀਆਂ, ਇਸ ਕਰਕੇ ਆਮ ਲੋਕ ਦੇਖ ਸਕਦੇ ਹੋ ਕਿ ਪੁਲ ਦੇ ਉੱਪਰੋਂ ਪੈਦਲ ਚੱਲਦੇ ਹੋਏ ਨਜ਼ਰ ਆ ਰਿਹਾ। ਤਾਂ ਸਭ ਤੋਂ ਅਹਿਮ ਗੱਲ ਹੈ ਕਿ ਦੇਖੋ ਲੋਕ ਨੇ ਜਿਹੜੇ ਉਹ ਵੀ ਕਾਫੀ ਜ਼ਿਆਦਾ ਇੱਥੇ ਖੱਜਲ ਖੁਆਰ ਹੁੰਦੇ ਹੋਏ ਨਜ਼ਰ ਆ ਰਹੇ ਆ। ਤਾਂ ਤਸਵੀਰਾਂ ਕਿ ਕਿੱਥੇ ਰੋਕਿਆ ਵੀਰੇ?
ਉਹ ਨਹੀਂ ਹੈਗਾ ਆਪਣਾ ਆਏ ਵਾਲਾ ਜਿੱਥੇ ਬੱਦੋਵਾਲ, ਉੱਥੇ ਹੀ ਰੋਕ ਰਹੇ ਨੇ ਸਾਰਿਆਂ ਨੂੰ।
ਜੀ ਜੀ। ਤਾਂ ਇਹ ਜੀ।
ਜਿੰਨੇ ਨੌਜਵਾਨ ਆ ਰਹੇ ਨੇ ਉਹ ਟਰਾਲੀਆਂ ਤੇ ਉੱਥੇ ਹੀ ਰੋਕੇ ਜਾ ਰਹੇ ਨੇ ਸਾਰੇ।
ਤਾਂ ਬਿਲਕੁਲ ਜੀ, ਇਹਨਾਂ ਨੌਜਵਾਨਾਂ ਦਾ ਕਹਿਣਾ ਕਿ ਪਿੱਛੇ ਜਿਹੜੇ ਨੌਜਵਾਨ ਆ ਰਹੇ ਆ ਉਹ ਬੱਦੋਵਾਲ ਦੇ ਪਿੰਡ ਦੇ ਕੋਲ ਰੋਕੇ ਗਏ ਨੇ। ਇਸ ਚੌਂਕ ਦੀ ਜੇਕਰ ਗੱਲ ਕਰੀਏ ਤਾਂ ਇੱਥੋਂ ਕੁਝ ਕੁ ਕਿਲੋਮੀਟਰ ਪਿੱਛੇ ਦਾ ਉਹ ਏਰੀਆ ਵਾ। ਜਦੋਂ ਤੁਸੀਂ ਮੁੱਲਾਪੁਰ ਵਾਲੀ ਸਾਈਡ ਤੋਂ ਲੁਧਿਆਣੇ ਨੂੰ ਆਉਂਦੇ ਹੋ, ਜਗਰਾਵਾਂ ਵਾਲੀ ਸਾਈਡ ਤੋਂ ਲੁਧਿਆਣੇ ਨੂੰ ਆਉਂਦੇ ਹੋ, ਤਾਂ ਰਸਤੇ ਦੇ ਵਿੱਚ ਬੱਦੋਵਾਲ ਪਿੰਡ ਆਉਂਦਾ ਵਾ, ਤਾਂ ਉੱਥੇ ਰੋਕਿਆ ਜਿਹੜਾ ਜਾ ਰਿਹਾ। ਤਾਂ ਪਿੱਛੇ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਹੁਣ ਉਹ ਵੀ ਇੱਥੇ ਪੈਦਲ ਆਉਣ ਦੇ ਲਈ ਮਜਬੂਰ। ਦੇ ਪਾਸੇ ਦੀ ਜੇਕਰ ਗੱਲ ਕਰੀਏ ਤਾਂ ਅਧਿਕਾਰੀ ਨੇ ਜਿਹੜੇ ਵੱਡੀ ਗਿਣਤੀ 'ਚ ਪਹੁੰਚ ਚੁੱਕੇ ਆ, ਵੱਡੀ ਗਿਣਤੀ 'ਚ ਸੁਰੱਖਿਆ ਬਲ ਆ ਜਿਹੜੇ ਉਹ ਤਾਇਨਾਤ ਕਰ ਦਿੱਤੇ ਗਏ। ਤਾਂ ਇੱਕ ਇੱਕ ਅਪਡੇਟ ਜਿਹੜੀ ਉਹ ਤੁਹਾਡੇ ਨਾਲ ਪਹੁੰਚਾ ਰਹੇ ਆ ਕਿ ਕਿਸ ਤਰੀਕੇ ਦੇ ਪ੍ਰਬੰਧ ਜਿਹੜੇ ਇੱਥੇ ਕੀਤੇ ਜਾ ਰਹੇ ਆ, ਕਿਸ ਤਰੀਕੇ ਦੇ ਸੁਰੱਖਿਆ ਜਿਹੜੀ ਇੱਥੇ ਕੀਤੀ ਜਾ ਰਹੀ ਆ। ਤਾਂ ਤਸਵੀਰਾਂ ਨੇ ਜਿਹੜੀਆਂ ਉਹ ਲੁਧਿਆਣੇ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਸਹਿਯੋਗੀ ਸਾਥੀ ਅਮਨਦੀਪ ਸਿੰਘ ਦੇ ਨਾਲ ਸੁਖ ਦਲੇਰ, ਡੇਲੀ ਪੋਸਟ ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਸੁਖ ਦਲੇਰ। ਤਾਂ ਇਸ ਸਮੇਂ ਅਸੀਂ ਲੁਧਿਆਣਾ ਵੇਰਕਾ ਪਲਾਂਟ ਦੇ ਅੱਗੇ ਖੜੇ ਹਾਂ। ਦੱਸ ਦਈਏ ਕਿ ਅੱਜ ਕਾਲੇ ਪਾਣੀ ਮੋਰਚੇ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਸੀ ਕਿ ਅੱਜ ਬੁੱਢੇ ਨਾਲੇ ਨੂੰ ਬੰਨ ਲਗਾਇਆ ਜਾਏਗਾ, ਪਰ ਉਸ ਤੋਂ ਪਹਿਲਾਂ ਪ੍ਰਸ਼ਾਸਨ ਦੇ ਵੱਲੋਂ ਵੀ ਤਿਆਰੀਆਂ ਪੁਖਤਾ। ਇਹ ਤਸਵੀਰਾਂ ਦੇਖ ਸਕਦੇ ਹੋ, ਇਸ ਸਮੇਂ ਵੱਡੀ ਗਿਣਤੀ ਦੇ ਵਿੱਚ ਸੁਰੱਖਿਆ ਬਲ ਤਾਇਨਾਤ ਕਰ ਦਿੱਤੇ ਗਏ ਨੇ। ਤਾਂ ਲੁਧਿਆਣਾ ਦੇ ਵੇਰਕਾ ਪਲਾਂਟ ਚੌਂਕ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਆਲਾ ਅਧਿਕਾਰੀ ਇੱਥੇ ਮੌਜੂਦ ਨੇ ਤੇ ਜਿਹੜੀ ਸੁਰੱਖਿਆ ਫੋਰਸ ਆ ਇੱਥੇ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਕੀਤੀ ਗਈ। ਉੱਥੇ ਹੀ ਦੱਸ ਦਈਏ ਕਿ ਇੱਥੇ ਵਾਟਰ ਕੈਨਨ ਗੱਡੀਆਂ ਨੇ ਜਿਹੜੀਆਂ ਉਹ ਵੀ ਲਗਾ ਦਿੱਤੀਆਂ ਗਈਆਂ। ਪ੍ਰਬੰਧ ਜਿਹੜਾ ਪੁਖਤਾ ਤੌਰ ਤੇ ਕੀਤਾ ਜਾ ਰਿਹਾ ਵਾ। ਤਾਂ ਇਹ ਤਸਵੀਰਾਂ ਲੁਧਿਆਣੇ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸੁਰੱਖਿਆ ਬਲ ਨੇ ਜਿਹੜੇ ਇੱਥੇ ਤਾਇਨਾਤ ਕਰ ਦਿੱਤੇ ਗਏ ਨੇ। ਹਦਾਇਤਾਂ ਜਿਹੜੀਆਂ ਅਧਿਕਾਰੀਆਂ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਤੇ ਪਿੱਛੇ ਬੈਰੀਕੇਡਿੰਗ ਵਾਲੀਆਂ ਜਿਹੜੀਆਂ ਗੱਡੀਆਂ ਉਹ ਵੀ ਇੱਥੇ ਪਹੁੰਚ ਰਹੀਆਂ ਨੇ। ਤਾਂ ਲੁਧਿਆਣੇ ਤੋਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂ। ਦੱਸ ਦਈਏ ਕਿ ਕਾਲੇ ਪਾਣੀ ਮੋਰਚੇ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਸੀ ਕਿ ਅੱਜ ਬੁੱਢੇ ਨਾਲੇ ਨੂੰ ਪਕਾਇਆ ਜਾਏਗਾ, ਤਾਂ ਉਸ ਨੂੰ ਲੈ ਕੇ ਅੱਜ ਇੱਕ ਵੱਡੇ ਇਕੱਠ ਦੀ ਕਾਲ ਵੀ ਦਿੱਤੀ ਗਈ ਆ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਲੁਧਿਆਣੇ ਵਿਖੇ ਪਹੁੰਚਣ ਤਾਂ ਕਿ ਬੁੱਢੇ ਨਾਲੇ ਨੂੰ ਜਿਹੜਾ ਬੰਨ੍ਹ ਆ ਉਹ ਲਗਾਇਆ ਜਾ ਸਕੇ। ਦੱਸ ਦਈਏ ਕਿ ਬੁੱਢੇ ਨਾਲੇ ਦੇ ਵਿੱਚ ਲਗਾਤਾਰ ਜੋ ਪਾਣੀ ਪਾਇਆ ਜਾਂ ਜਿਹੜੀਆਂ ਡਾਈਂਗਾਂ ਵਗੈਰਾ ਚੱਲਦੀਆਂ ਨੇ, ਉਹਨਾਂ ਨੂੰ ਲੈ ਕੇ ਲਗਾਤਾਰ ਜਿਹੜਾ ਮੁੱਦਾ ਉੱਠ ਰਿਹਾ ਸੀ ਕਿ ਬੁੱਢੇ ਨਾਲੇ ਦੇ ਵਿੱਚ ਗੰਦਾ ਜਿਹੜਾ ਪਾਣੀ ਪਾਇਆ ਜਾ ਰਿਹਾ, ਪੋਲਿਊਟਡ ਪਾਣੀ ਪਾਇਆ ਜਾ ਰਿਹਾ, ਜਿਸ ਦੇ ਚੱਲਦਿਆਂ ਲੁਧਿਆਣੇ ਦੇ ਨਾਲ ਨਾਲ ਜਿਹੜੇ ਬਾਕੀ ਏਰੀਏ ਨੇ ਉਹਨਾਂ ਦਾ ਵੀ ਪਾਣੀ ਖਰਾਬ ਹੋ ਰਿਹਾ। ਉੱਥੇ ਹੀ ਜੇਕਰ ਬੁੱਢੇ ਨਾਲੇ ਦੀ ਗੱਲ ਕਰੀਏ ਤਾਂ ਇਹ ਜਿਹੜਾ ਦਰਿਆ ਹੈ, ਇਸ ਨੂੰ ਬੁੱਢਾ ਦਰਿਆ ਵੀ ਕਿਹਾ ਜਾਂਦਾ ਸੀ ਕਿਸੇ ਸਮੇਂ, ਤਾਂ ਇਹ ਦਰਿਆ ਅੱਗੇ ਜਾ ਕੇ ਸਤਲੁਜ ਦਰਿਆ ਦੇ ਨਾਲ ਮਿਲਦਾ ਵਾ ਤੇ ਸਤਲੁਜ ਦਰਿਆ ਦੇ ਵਿੱਚ ਮਿਲਣ ਕਰਕੇ ਸਤਲੁਜ ਦਾ ਪਾਣੀ ਆ ਜਿਹੜਾ ਉਹ ਵੀ ਖਰਾਬ ਹੋ ਰਿਹਾ ਵਾ, ਜਿਸ ਦੇ ਚੱਲਦਿਆਂ ਸਿਹਤ ਸੰਬੰਧੀ ਸਮੱਸਿਆਵਾਂ ਦਾ ਸਾਹਮਣਾ ਜਿਹੜਾ ਕਰਨਾ ਪੈ ਰਿਹਾ। ਤੇ ਇਸੇ ਕਾਰਨ ਅੱਜ ਕਾਲੇ ਪਾਣੀ ਮੋਰਚੇ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਸੀ। ਤਾਂ ਇਹ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਆਲਾ ਅਧਿਕਾਰੀ ਨੇ ਉਹ ਪਹੁੰਚ ਰਹੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਸੀਪੀ ਕੁਲਦੀਪ ਚਾਹਲ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ, ਕੁਲਦੀਪ ਚਾਹਲ ਕਮਿਸ਼ਨਰ ਨੇ ਲੁਧਿਆਣਾ ਦੇ, ਉਹ ਇੱਥੇ ਪਹੁੰਚੇ ਨੇ। ਤਾਂ ਵੱਡੇ ਅਧਿਕਾਰੀ ਜਿਹੜੇ ਲਗਾਤਾਰ ਇੱਥੇ ਪਹੁੰਚ ਰਹੇ ਆ, ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੇ ਆਲਾ ਅਧਿਕਾਰੀ ਇੱਥੇ ਪਹੁੰਚ ਰਹੇ ਆ। ਤਾਂ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਕੁਲਦੀਪ ਚਾਹਲ ਪਹੁੰਚੇ ਨੇ, ਤਾਂ ਅਧਿਕਾਰੀ ਜਿਹੜੇ ਇੱਥੇ ਪਹੁੰਚੇ ਹੋਏ ਨੇ। ਤਾਂ ਸੁਰੱਖਿਆ ਜਿਹੜੇ ਪ੍ਰਬੰਧ ਨੇ ਉਹ ਪੁਖਤਾ ਕੀਤੇ ਜਾ ਰਹੇ ਨੇ, ਤਾਂ ਅਧਿਕਾਰੀ ਲਗਾਤਾਰ ਜਾਇਜ਼ਾ ਲੈ ਰਹੇ ਨੇ। ਦੇ ਪੁਲਿਸ ਕਮਿਸ਼ਨਰ ਨੇ ਜਿਹੜੇ ਉਹ ਵੇਰਕਾ ਪਲਾਂਟ ਚੌਂਕ ਦੇ ਵਿੱਚ ਪਹੁੰਚੇ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਦੇ ਪ੍ਰਬੰਧ ਜਿਹੜੇ ਕੀਤੇ ਜਾ ਰਹੇ ਆ, ਕਿਉਂਕਿ ਬੈਰੀਕੇਡਿੰਗ ਲਗਾਤਾਰ ਕੀਤੀ ਜਾ ਰਹੀ ਆ। ਤੇ ਜੇਕਰ ਸੁਰੱਖਿਆ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਲਗਾਤਾਰ ਜਿਹੜੇ ਸੁਰੱਖਿਆ ਪ੍ਰਬੰਧ ਕੀਤੇ ਜਾ ਰਹੇ। ਉੱਥੇ ਅਹਿਮ ਗੱਲ ਹੈ ਕਿ ਲੁਧਿਆਣੇ ਦੇ ਜਿਹੜੇ ਐਂਟਰੀ ਪੁਆਇੰਟ ਨੇ, ਜਿੱਥੋਂ ਲੁਧਿਆਣੇ ਦੇ ਵਿੱਚ ਐਂਟਰੀ ਹੁੰਦੀ ਆ, ਸ਼ਹਿਰ ਦੇ ਜਿਹੜੇ ਮੇਨ ਪੁਆਇੰਟ ਨੇ, ਉਹ ਕਈ ਪੁਆਇੰਟ ਅਜਿਹੇ ਨੇ ਜਿੱਥੇ ਪੁਲਿਸ ਦੇ ਵੱਲੋਂ ਪਹਿਲਾਂ ਹੀ ਬੈਰੀਕੇਡਿੰਗ ਜਿਹੜੀ ਕਰ ਦਿੱਤੀ ਗਈ ਆ। ਤਾਂ ਸ਼ਹਿਰ ਦੇ ਐਂਟਰੀ ਪੁਆਇੰਟਾਂ ਦੇ ਤਾਂ ਬੈਰੀਕੇਡਿੰਗ ਕੀਤੀ ਆ, ਉੱਥੇ ਮੇਨ ਜਿਹੜਾ ਪੁਆਇੰਟ ਆ, ਮੇਨ ਜਿਹੜਾ ਸਪੋਟ ਆ, ਜਿੱਥੇ ਇਕੱਠ ਹੋਣਾ, ਜਿੱਥੇ ਲੋਕਾਂ ਨੇ ਪਹੁੰਚਣ ਦੇ ਲਈ ਜਿਹੜੀ ਲੋਕਾਂ ਨੂੰ ਕਾਲ ਦਿੱਤੀ ਗਈ ਆ, ਤਾਂ ਉਸ ਥਾਂ ਤਿਆਰੀਆਂ ਨੇ। ਦੇਖ ਸਕਦੇ ਹੋ ਕਿ ਵੱਡੀ ਗਿਣਤੀ 'ਚ ਜਿਹੜੇ ਮੁਲਾਜ਼ਮ ਇੱਥੇ ਤਾਇਨਾਤ ਕਰ ਦਿੱਤੇ ਗਏ, ਤਾਂ ਜਿਹੜੇ ਆਲਾ ਅਧਿਕਾਰੀ ਨੇ ਉਹ ਇੱਥੇ ਪਹੁੰਚ ਕੇ ਜਾਇਜ਼ਾ ਲੈਂਦੇ ਹੋਏ ਨਜ਼ਰ ਆ ਰਹੇ ਆ। ਤਾਂ ਲੁਧਿਆਣੇ ਦੇ ਕੁਲਦੀਪ ਚਾਹਲ ਇੱਥੇ ਪਹੁੰਚੇ ਨੇ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਆਲਾ ਅਧਿਕਾਰੀ ਇੱਥੇ ਤਾਇਨਾਤ ਹੋ ਚੁੱਕੇ ਨੇ। ਹਦਾਇਤਾਂ ਜਿਹੜੀਆਂ ਉੱਥੇ ਕਾਲੇ ਪਾਣੀ ਮੋਰਚੇ ਦੇ ਵੱਲੋਂ ਇੱਕ ਕਾਲ ਦਿੱਤੀ ਗਈ ਹੈ ਇਕੱਠ ਦੇ ਲਈ, ਤਾਂ ਅੱਜ ਬੁੱਢੇ ਨਾਲੇ ਨੂੰ ਬੰਨ੍ਹ ਲਗਾਉਣ ਦੀ ਗੱਲ ਆਖੀ ਜਾ ਰਹੀ ਆ। ਹੁਣ ਦੇਖਣਾ ਹੋਏਗਾ ਕਿ ਇਕੱਠ ਕਿਸ ਤਰੀਕੇ ਦਾ ਰਹੇਗਾ। 12 ਵਜੇ ਵਾ ਤੇ ਹੁਣ ਅਧਿਕਾਰੀ ਜਿਹੜੇ ਇੱਥੇ ਦੇਖ ਸਕਦੇ ਹੋ ਕਿ ਪਹੁੰਚੇ ਨੇ। ਤਾਂ ਲੁਧਿਆਣੇ ਦੇ ਪੁਲਿਸ ਕਮਿਸ਼ਨਰ ਕੁਲਦੀਪ ਚਾਹਲ ਇੱਥੇ ਪਹੁੰਚੇ ਨੇ। ਤਸਵੀਰਾਂ ਦਿਖਾ ਰਿਹਾ ਤੁਹਾਨੂੰ ਲੁਧਿਆਣਾ ਦੇ ਵੇਰਕਾ ਪਲਾਂਟ ਚੌਂਕ ਦੀਆਂ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪਿੱਛੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਸੁਰੱਖਿਆ ਬਲ ਉਹ ਵੀ ਤਾਇਨਾਤ ਕੀਤੇ ਗਏ। ਤਾਂ ਅੱਗੇ ਸੀਪੀ ਸਾਹਿਬ ਨਜ਼ਰ ਆ ਰਹੇ ਨੇ, ਨਾਲ ਜਿਹੜੇ ਆਲਾ ਅਧਿਕਾਰੀ। ਤੇ ਜੇਕਰ ਇਸ ਤੋਂ ਪਿੱਛੇ ਦੀ ਗੱਲ ਕਰੀਏ ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਪਿੱਛੇ ਜਿਹੜੇ ਹੋਰ ਜਿਹੜੇ ਜਵਾਨ ਨੇ ਉਹ ਤਾਇਨਾਤ।